ਦੱਸ ਕਿੱਥੇ ਹੈਗੀ ਤੂੰ ਨੂੰਹ? ਦੱਸ ਕਿੱਥੇ
ਵਿਆਹ ਕੇ ਲਿਆਂਦੀ? ਦੱਸ, ਜਿੱਤੀ ਜਾਂਦੀ ਬੈਠੀ ਐ।
ਆ ਬੈਠੀ ਤੇ ਮੈਂ।
ਹਾਂ, ਦੱਸ, ਮੇਰੇ ਤਿੰਨ ਪੁੱਤਰ ਐ। ਕਿਹਦਾ ਕਸੂਰ ਦੱਸ? ਕਿਹਦਾ ਕਸੂਰ ਹੈ?
ਕਸੂਰ ਪਰਮੀ ਦਾ।
ਪਰਮੀ ਦਾ ਹੈ? ਹਾਂ। ਕਦੋਂ ਦੀ ਲਿਆਂਦੀ ਸੀ?
ਨਹੀਂ, ਮੈਂ ਅੱਜ ਦੀ ਲਿਆਂਦੀ।
ਕਿੰਨੇ ਦਿਨ ਹੋ ਗਏ ਤੈਨੂੰ ਕਰ? ਇੱਧਰ ਮੂੰਹ ਕਰ, ਕਿੰਨੇ ਦਿਨ ਹੋ ਗਏ ਬੁੜੀ ਲਿਆਂਦੀ ਨੂੰ?
ਕੋਈ ਅਜੇ ਤੱਕ ਨਹੀਂ।
ਆ ਮੇਰੇ ਕੋਲ ਤਾਂ ਸਮਾਨ ਸਾਰਾ ਦੱਸ, ਦੱਸ। ਕਿੰਨੇ ਦਿਨ ਹੋ ਗਏ? ਤੇਰੇ ਘਰੇ ਆਂਦੀ, ਤੈਨੂੰ ਨੀ ਪਤਾ ਮੇਰੇ ਤਿੰਨ ਪੋਤਰੇ ਨੇ?
ਮੇਰੇ ਹੈਗੇ ਨੇ।
ਤੇ ਕਿਉਂ ਲਿਆਂਦੀ ਨੂੰ?
ਮੈਂ ਨਹੀਂ ਲਿਆਂਦੀ।
ਕਿਹਨੇ ਲਿਆਂਦੀ ਏ?
ਪਰਮੀ ਨਹੀਂ ਮੇਰੇ ਲਿਆਂਦੀ।
ਤੂੰ ਵੜਨ ਦਿੱਤਾ, ਰੋਟੀਆਂ ਖਵਾਈਆਂ?
ਨਹੀਂ।
ਕਿੱਥੇ ਤੇਰੀ ਨੂੰਹ, ਦੱਸ?
ਪਰਮੀ ਨਹੀਂ।
ਕਿਹੜੇ ਪਿੰਡ ਦੀ ਏ?
ਪਰਮੀ ਨਹੀਂ।
ਕਿਹੜੇ ਪਿੰਡ ਦੀ ਏ?
ਉਹ ਨਾ ਤੋੜੋ।
ਆਇਆ, ਆਇਆ। ਆ ਫੜੀ ਗਈ, ਫੜੀ ਗਈ, ਫੜੀ ਗਈ। ਆਇਆ, ਫੜੀ ਗਈ। ਆ ਫੜੀ ਗਈ, ਫੜੀ ਗਈ, ਆ ਗਈ। ਆਇਆ।
ਓ ਨਵੀਂ ਵਿਆਹੀ ਕੁੜੀ।
ਮੰਮੀ।
ਆ ਵੇਖੋ, ਆ ਨਵਾਂ ਵਿਆਹ ਕਰਵਾ ਕੇ ਇੱਥੇ ਆ ਕੁੜੀ ਲਿਆ ਕੇ ਬੈਠੇ ਹੋ ਸਾਰੇ ਪਰਿਵਾਰ।
ਦੱਸੋ ਕਿਹਨੂੰ ਕੁੜੀਆਂ ਲਿਆ ਕੇ ਇੱਥੇ ਰੱਖੀ?
ਹੈਂ? ਕਿੱਥੋਂ ਆਈ ਦੱਸ? ਕਿੱਥੋਂ ਆਈ? ਬੋਲ, ਕਿੱਥੋਂ ਆਈ ਹੈ? ਹੈਂ? ਤੂੰ ਕਿਵੇਂ ਮਾਲਕਣ ਬਣ ਗਈ?
ਦੱਸ।
ਤੂੰ ਕਿਸ ਬੇਸ ਤੇ ਆਈ ਹੈ?
ਕਿੱਥੋਂ ਆਈ ਹੈ? ਕਿਹੜੇ ਪਿੰਡ ਦੀ, ਕਿਹਨੇ ਲਿਆਂਦੀ?
ਕਿੱਥੋਂ ਆਈ? ਚੂੜਾ ਪਾਉਣ ਦਾ ਪਤਾ ਲੱਗ ਗਿਆ, ਤੁਹਾਨੂੰ ਨਹੀਂ ਪਤਾ ਜਾਂਦਾ। ਬੋਲ।
ਬੋਲ। ਇਹਨੂੰ ਗੱਡੀ ਵਿੱਚ ਥਾਣੇ ਲੈ ਚੱਲੋ।
ਥਾਣੇ ਗੱਡੀ ਚਲੋ, ਥਾਣੇ ਪਾਓ ਇਹਨੂੰ ਲੰਮਾ, ਚਲੋ।
ਗੱਡੀ ਮੋੜ, ਥਾਣੇ ਵਿੱਚ। ਥਾਣੇ ਵਿੱਚ।
ਔਰਤ ਨੂੰ ਕੁੱਟਮਾਰ ਕਰਨ ਦਾ ਸਰ, ਉਹ ਕੀ ਮਾਮਲਾ ਹੈਗਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ, ਕਿਉਂਕਿ ਵੀਡੀਓ ਵਾਇਰਲ ਹੋਈ ਹੈ ਜੀ?
ਹਾਂਜੀ, ਗੁਰੂ ਹਰਸਹਾਏ ਪੁਲਿਸ ਸਟੇਸ਼ਨ ਦੇ ਵਿੱਚ ਮੁਕੱਦਮਾ ਨੰਬਰ 315 ਦਰਜ ਕੀਤਾ ਹੈ, ਜਿਹਦੇ ਵਿੱਚ ਸੰਜਨਾ ਰਾਣੀ ਵੱਲੋਂ ਦਰਖਾਸਤ ਦਿੱਤੀ ਗਈ ਸੀ, ਕੰਪਲੇਂਟ ਲਿਖਾਈ ਗਈ ਵੀ ਉਸ ਨੂੰ ਵੀਨਾ ਰਾਣੀ ਤੇ ਉਸ ਦੇ ਨਾਲ ਦੇ ਰਿਲੇਟਿਵਸ, ਜਿਨ੍ਹਾਂ ਦੇ ਵਿੱਚ ਬਲਵੀਰ ਸਿੰਘ, ਵਿਦਿਆ ਬਾਈ, ਤਾਰਾ ਸਿੰਘ ਅਤੇ ਹੋਰ, ਉਹਨਾਂ ਨੇ ਇਸ ਨੂੰ ਕੁੱਟਮਾਰ ਕੀਤੀ ਤੇ ਇਸ ਨੂੰ ਉੱਥੋਂ ਗੱਡੀ ਦੇ ਵਿੱਚ ਬਿਠਾ ਕੇ ਲਿਜਾ ਕੇ ਕੁੱਟਮਾਰ ਕਰਕੇ ਅੱਗੇ ਕਿਸੇ ਜਗ੍ਹਾ ਤੇ ਇਸ ਨੂੰ ਨੀਚੇ ਸਿੱਟਤਾ, ਕਾਰ ਚੋਂ ਬਾਹਰ ਕੱਢ ਕੇ ਸਿੱਟਤਾ। ਤੇ ਇਹਦਾ ਇਹੀ ਸੀਗਾ ਵੀ ਪਹਿਲਾਂ ਇਸ ਦੇ ਜਿਹੜੀ ਇਹ ਸੰਜਨਾ ਰਾਣੀ ਹੈ, ਇਹਦੀ ਪਹਿਲਾਂ ਪਰਮਜੀਤ ਸਿੰਘ ਜਿਹੜਾ ਹਸਬੈਂਡ ਹੈ, ਉਹਦੇ ਹਸਬੰਡ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ ਤੇ ਉਹ ਜਿਹੜੀ ਅਕਿਊਜ਼ਡ ਹੈ ਵੀਨਾ ਰਾਣੀ ਇਸ ਕੇਸ ਦੇ ਵਿੱਚ, ਉਹ ਉਸ ਨੂੰ ਛੱਡ ਕੇ ਜਾ ਚੁੱਕੀ ਸੀਗੀ ਤੇ ਇਹ ਇਸ ਦਾ ਹੁਣ ਉਸ ਨੇ ਆ ਕੇ ਇਹਦੀ ਕੁੱਟਮਾਰ ਕੀਤੀ, ਉਸ ਤੇ ਉਹਦੇ ਪਰਿਵਾਰਕ ਮੈਂਬਰਾਂ ਨੇ।
ਸਰ, ਛੱਡ ਛਡਾ ਹੋ ਗਿਆ ਸੀ ਤੇ ਫਿਰ ਕੀ ਕਾਰਨ ਬਣੇ ਵੀ ਉਹਨੇ ਘਰੇ ਆ ਕੇ ਜਿਹੜੀ ਕੁੱਟਮਾਰ
ਦੇਖੋ ਜੀ, ਘਰ ਆ ਕੇ ਉਸਨੇ ਇਸ ਨੂੰ ਚੱਕ ਕੇ ਲਗਾਏ ਕੁੱਟਮਾਰ ਕੀਤੀ ਹੈ, ਜੋ ਕਾਨੂੰਨ ਨੂੰ ਆਪਦੇ ਹੱਥ 'ਚ ਲਿਆ। ਤੇ ਜੇ ਉਹਨੂੰ ਕੋਈ ਕਿਸੇ ਕਿਸਮ ਦਾ ਕੋਈ ਇਸ ਦੇ ਖਿਲਾਫ ਕੰਪਲੇਂਟ ਸੀ ਤਾਂ ਉਹ ਪੁਲਿਸ ਕੋਲ ਆਉਣਾ ਚਾਹੀਦਾ ਸੀ, ਨਾ ਕਿ ਇਸ ਨੂੰ ਐ ਕੁੱਟਮਾਰ ਕਰਕੇ ਉਸ ਨੂੰ ਚੱਕ ਕੇ ਲੈ ਕੇ ਜਾਣਾ ਤੇ ਉਸ ਤੇ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ।
ਸਰ, ਜਿਹੜੀ ਕੁੱਟਮਾਰ ਕੀਤੀ ਹੈ ਔਰਤ ਨਾਲ, ਉਹ ਔਰਤ ਕੌਣ ਸੀਗੀ ਸਰ?
ਉਹ ਜਿਹੜੇ ਪਰਮਜੀਤ ਸਿੰਘ ਹੈ, ਪੁੱਤਰ ਖੁਸ਼ਹਾਲ ਸਿੰਘ, ਉਹ ਉਸ ਦੀ ਹੁਣ ਪਤਨੀ ਹੈ, ਉਹਦੇ ਨਾਲ ਉਸ ਦਾ ਹੁਣ ਉਹ ਸੈਕੰਡ ਮੈਰਿਜ ਹੈ।
ਸਰ, ਕੀ ਮਾਮਲਾ ਦਰਜ ਕੀਤਾ ਪੁਲਿਸ ਨੇ, ਕਾਰਵਾਈ ਕੀ ਕੀਤੀ ਹੈ?
ਹਾਂਜੀ, ਕੇਸ ਰਜਿਸਟਰ ਕੀਤਾ ਅੰਡਰ ਸੈਕਸ਼ਨ 140 ਸਬ ਸੈਕਸ਼ਨ 3, 115, 351 ਤੇ 190 ਬੀਐਨਐਸ।
ਕੋਈ ਗ੍ਰਿਫਤਾਰੀ ਹੋਈ ਸਰ?
ਇੰਚ ਕਰ ਰਹੇ ਜੀ, ਇਹਦੇ ਚ ਟੀਮਸ ਬਣੀਆਂ ਹੋਈਆਂ, ਉਹਨਾਂ ਨੂੰ ਜਲਦ ਫੜ ਲਾਂਗੇ।
Thank you sir.